ਉਹ ਪੁੱਤ, ਭਲਾ ਮਾਸਟਰ ਜੀ ਦਾ ਮੁੰਡਾ ਜੱਗੀ ਕੀ ਮੰਗਣ ਆਇਆ ਸੀ?
ਇਹਦਾ ਬਾਪੂ ਮੋਟਰਸਾਈਕਲ ਮੰਗਣ ਆਇਆ ਸੀ, ਕਹਿੰਦਾ ਮੈਨੂੰ ਜ਼ਰੂਰੀ ਕੰਮ ਆ, ਇੱਕ ਘੰਟੇ ਵਾਸਤੇ ਤੁਹਾਡਾ ਮੋਟਰਸਾਈਕਲ ਚਾਹੀਦਾ।
ਤੇ ਪੁੱਤ ਤੂੰ ਦੇ ਦੇਣਾ ਸੀ, ਆਪਣੇ ਘਰੇ ਤਾਂ ਸੁੱਖ ਨਾਲ ਦੋ ਦੋ ਮੋਟਰਸਾਈਕਲ ਖੜੇ ਆ।
ਨਾ ਨਾ ਬਾਪੂ, ਦੋ ਦੋ ਮੋਟਰਸਾਈਕਲ ਹੁਣ ਲੋਕਾਂ ਵਾਸਤੇ ਥੋੜ੍ਹੀ ਨਾ ਖਿਲਾ ਰੱਖੇ ਆ, ਆਪਦਾ ਸ਼ੌਂਕ ਪੂਰਾ ਕਰਨ ਲਈ ਪੈਸੇ ਲਾਏ ਆ। ਲੋਕ ਤਾਂ ਮੰਗਤਿਆਂ ਵਰਗੇ ਹੋਏ ਵੇ ਆ, ਜਿੱਧਰ ਪਤਾ ਲੱਗਦਾ ਉੱਧਰ ਨੂੰ ਮੂੰਹ ਚੱਕ ਕੇ ਤੁਰ ਪੈਂਦੇ ਆ ਚੀਜ਼ ਮੰਗਣ।
ਉਹ ਨਾ ਨਾ ਪੁੱਤ, ਐ ਨਹੀਂ ਬੋਲੀਦਾ, ਉਸ ਪਰਮਾਤਮਾ ਵਾਹਿਗੁਰੂ ਤੋਂ ਡਰੀਦਾ। ਨਾਲੇ ਪੁੱਤ, ਜਿਹਨੂੰ ਦਸ਼ਮੇਸ਼ ਪਿਤਾ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਸੱਚੇ ਪਾਤਸ਼ਾਹ ਕੋਈ ਦਾਤ ਬਖਸ਼ਣਗੇ, ਉਸੇ ਤੋਂ ਅਗਲਾ ਚੀਜ਼ ਮੰਗਣ ਆਊਗਾ। ਨਾਲੇ ਪੁੱਤ, ਆਪਣਾ ਅਮੀਰ ਹੋਇਆਂ ਦਾ ਕੀ ਫਾਇਦਾ ਜੇ ਆਪਾਂ ਲੋੜਵੰਦਾਂ ਦੇ ਕੰਮ ਨਹੀਂ ਆਉਣਾ।
ਉਹ ਬਾਪੂ ਤੂੰ ਪੁਰਾਣੇ ਖਿਆਲਾਂ ਦਾ, ਸਾਨੂੰ ਸਾਰਾ ਪਤਾ ਕਿਹਨੂੰ ਚੀਜ਼ ਦੇਣੀ ਆ ਤੇ ਕਿਹਨੂੰ ਨਹੀਂ ਦੇਣੀ। ਤੂੰ ਚੁੱਪ ਕਰਕੇ ਬਹਿ ਜਾ ਤੇ ਆਪਦਾ ਵਾਹਿਗੁਰੂ ਵਾਹਿਗੁਰੂ ਕਰਿਆ ਕਰ।
ਉਹ ਪੁੱਤ, ਮੇਰਾ ਵੀ ਉਮਰ ਦਾ ਤਜਰਬਾ ਹੈ, ਭਾਵੇਂ ਬੰਦਾ ਜਿੰਨਾ ਮਰਜ਼ੀ ਅਮੀਰ ਹੋ ਜੇ, ਪਰ ਕੋਈ ਨਾ ਕੋਈ ਚੀਜ਼ ਉਹਨੂੰ ਕਿਸੇ ਨਾ ਕਿਸੇ ਤੋਂ ਪੁੱਤ ਮੰਗਣੀ ਪੈਂਦੀ ਆ।
ਉਹ ਬੁੜਿਆ, ਚੀਜ਼ ਮੰਗਣੀ ਪੈਂਦੀ ਉਹ ਲੋਕਾਂ ਨੂੰ, ਆਪਣੇ ਘਰੇ ਤਾਂ ਸਾਰੀਆਂ ਚੀਜ਼ਾਂ ਦੋ ਦੋ ਖੜੀਆਂ, ਦੋ ਮੋਟਰਸਾਈਕਲ ਖੜ੍ਹੇ ਆ, ਦੋ ਗੱਡੀਆਂ ਖੜ੍ਹੀਆਂ, ਸਾਰੇ ਖੇਤੀਬਾੜੀ ਵਾਲੇ ਸੰਦ ਆ। ਆਪਾਂ ਨੂੰ ਨਹੀਂ ਕਿਸੇ ਤੋਂ ਚੀਜ਼ ਮੰਗਣੀ ਪੈਂਦੀ। ਨਾਲੇ ਜੇ ਆਪਾਂ ਕਿਸੇ ਤੋਂ ਮੰਗਣੀ ਨਹੀਂ, ਫਿਰ ਆਪਾਂ ਕਿਸੇ ਨੂੰ ਕੋਈ ਚੀਜ਼ ਦੇਣੀ ਵੀ ਕਿਉਂ ਆ?
ਕਿਵੇਂ ਜੈਲੀ ਬਾਈ?
ਲੈ ਇੱਕ ਹੋਰ ਆ ਗਿਆ ਆਪਣਾ ਗੁਆਂਢੀ, ਇਹ ਵੀ ਕੁਛ ਨਾ ਕੁਛ ਮੰਗਣ ਹੀ ਆਇਆ ਹੋਊਗਾ।
ਸਤਿ ਸ੍ਰੀ ਅਕਾਲ ਤਾਇਆ ਜੀ।
ਸਤਿ ਸ੍ਰੀ ਅਕਾਲ ਸ਼ੇਰਾ, ਸਤਿ ਸ੍ਰੀ ਅਕਾਲ।
ਹੋਰ ਤਾਇਆ ਜੀ, ਸਿਹਤਾਂ ਠੀਕ ਰਹਿੰਦੀਆਂ?
ਹਾਂ ਸ਼ੇਰਾ, ਦਸ਼ਮੇਸ਼ ਪਿਤਾ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਸੱਚੇ ਪਾਤਸ਼ਾਹ ਦੀ ਫੁੱਲ ਕਿਰਪਾ ਹੈ।
ਕਿਵੇਂ ਸੇਵਕਾ, ਕੰਮ ਆਇਆ ਸੀ ਕੋਈ? ਓਏ
ਹਾਂ ਬਾਈ, ਮੋਟਰਸਾਈਕਲ ਚਾਹੀਦਾ ਸੀ ਤੇਰਾ ਮੈਨੂੰ।
ਹੈਗਾ ਤਾਂ ਹੈ ਉਹ ਤੇਰੇ ਕੋਲੇ ਮੋਟਰਸਾਈਕਲ।
ਹਾਂ ਜੈਲੀ ਬਾਈ, ਮੋਟਰਸਾਈਕਲ ਤਾਂ ਹੈਗਾ, ਉਹ ਨਾ ਖਰਾਬ ਹੋ ਗਿਆ, ਗੱਡੀ ਬਾਪੂ ਜੀ ਸ਼ਹਿਰ ਲੈ ਕੇ ਗਏ ਵੇ ਆ ਤੇ ਮੈਨੂੰ ਜ਼ਰੂਰੀ ਚਾਹੀਦਾ ਸੀ।
ਟੁੱਟਿਆ ਜਿਹਾ ਮੋਟਰਸਾਈਕਲ ਆ ਤੇਰੇ ਕੋਲੇ, ਕਦੇ ਪੰਜੀ ਲਾਈ ਆ ਉੱਤੇ? ਉਹਨੇ ਖਰਾਬ ਹੀ ਹੋਣਾ। ਨਾਲੇ ਗੱਡੀ ਨੂੰ ਤੂੰ ਕਿਹੜਾ ਲੈਂਡ ਕਰੂਜ਼ਰ ਲਈ ਫਿਰਦਾ, ਸੜੀ ਵੀ ਟੁੱਟੀ ਵੀ ਕਬਾੜ ਚੋਂ ਲਿਆਂਦੀ ਵੀ ਦਸ ਪੰਦਰਾਂ ਹਜ਼ਾਰ ਦੀ ਉਹ ਮਰੂਤੀ ਆ। ਅਗੇ ਬਾਪੂ ਗੱਡੀ ਲੈ ਕੇ ਗਿਆ।
ਜੈਲੀ ਬਾਈ, ਮੋਟਰਸਾਈਕਲ ਨਹੀਂ ਦੇਣਾ ਤੂੰ ਨਾ ਦੇ, ਪਰ ਘਰੇ ਆਈ ਦੀ ਬੇਇੱਜ਼ਤੀ ਤਾਂ ਨਾ ਕਰ।
ਨਾ ਬੇਇੱਜ਼ਤੀ ਨੂੰ ਅੱਗੇ ਕਿਹੜਾ ਤੇਰੇ ਝੰਡੇ ਝੂਲਦੇ ਆ? ਵੀਹ ਵਾਰੀ ਤੈਨੂੰ ਮੈਂ ਲੋਕਾਂ ਤੋਂ ਪੈਸੇ ਮੰਗਦੇ ਨੂੰ ਵੇਖਿਆ, ਅਖੇ ਬੇਇੱਜ਼ਤੀ ਨਾ ਕਰੋ ਇਹਦੀ ਵੱਡੇ ਨਵਾਬ ਦੀ।
ਜੈਲੀ ਬਾਈ, ਜੇ ਤੇਰੇ ਕੋਲੇ ਚਾਰ ਪੈਸੇ ਆ, ਇਹਦਾ ਇਹ ਮਤਲਬ ਨਹੀਂ ਕਿ ਸਾਡੇ ਗਰੀਬਾਂ ਦੀ ਕੋਈ ਇੱਜ਼ਤ ਨਹੀਂ ਹੁੰਦੀ। ਨਾਲੇ ਮਰੂਤੀ ਖਰੀਦਣੀ ਸਾਡੇ ਵਾਸਤੇ ਬਹੁਤ ਵੱਡੀ ਗੱਲ ਹੈ। ਤੇ ਇੱਕ ਗੱਲ ਮੇਰੀ ਯਾਦ ਰੱਖੀ, ਪੈਸੇ ਦਾ ਇੰਨਾ ਹੰਕਾਰ ਨਹੀਂ ਕਰਨਾ ਚਾਹੀਦਾ। ਸਮਾਂ ਬੜਾ ਬਲਵਾਨ ਹੈ, ਹੋ ਸਕਦਾ ਕੱਲ੍ਹ ਨੂੰ ਤੈਨੂੰ ਮੇਰੀਆਂ ਮਿੰਨਤਾਂ ਕਰਨੀਆਂ ਪੈਣ।
ਤੇਰੀਆਂ ਮਿੰਨਤਾਂ, ਉਹ ਵੀ ਮੈਂ।
ਉਹ ਸੇਵਕਾ, ਕਿਹੜੇ ਨਸ਼ੇ ਕਰਦਾ ਓਏ ਜਿਹੜੇ ਏਡੇ ਏਡੇ ਸੁਪਨੇ ਵੇਖਦਾ ਰਹਿਣਾ? ਵੈਸੇ ਇੱਕ ਗੱਲ ਆ ਸੇਵਕਾ, ਸਰਕਾਰ ਨੇ ਸੁਪਨੇ ਵੇਖਣ ਤੇ ਕੋਈ ਪਾਬੰਦੀ ਨਹੀਂ ਲਾਈ, ਜਿੱਡੇ ਏਡੇ ਮਰਜ਼ੀ ਸੁਪਨੇ ਕੋਈ ਵੇਖੇ। ਤੂੰ ਵੀ ਭਾਵੇਂ ਕੱਲ੍ਹ ਨੂੰ ਇਹ ਸੁਪਨਾ ਵੇਖ ਲਈ ਕਿ ਮੋਦੀ ਤੇਰੀਆਂ ਮਿੰਨਤਾਂ ਕੱਢੀ ਜਾਂਦਾ।
ਇਸ ਗੱਲ ਦਾ ਜਵਾਬ ਮੈਂ ਨਹੀਂ ਜੈਲੀ ਸਿਆਂ, ਸਮਾਂ ਆਪੇ ਦੇ ਦੇਵੇਗਾ।
ਉਹ ਪੁੱਤਰ, ਪੈਸੇ ਦਾ ਇੰਨਾ ਹੰਕਾਰ ਕਰਨਾ ਵਾਕਿਆ ਹੀ ਚੰਗਾ ਨਹੀਂ ਹੁੰਦਾ। ਜੇ ਵਾਹਿਗੁਰੂ ਨੇ ਆਪਾਂ ਨੂੰ ਚਾਰ ਪੈਸੇ ਦਿੱਤੇ ਆ ਪੁੱਤ, ਇਹਦਾ ਇਹ ਮਤਲਬ ਨਹੀਂ ਕਿ ਆਪਾਂ ਲੋਕਾਂ ਨੂੰ ਟਿੱਚ ਸਮਝਣ ਲੱਗ ਜਾਈਏ। ਨਾਲੇ ਪੁੱਤ, ਕੀ ਪਤਾ ਕਦੋਂ ਤੇ ਕਿੱਥੇ ਕਿਸੇ ਤੱਕ ਜ਼ਰੂਰਤ ਪੈ ਜਾਵੇ। ਇਸ ਕਰਕੇ ਪੁੱਤ, ਹਮੇਸ਼ਾ ਨੀਵੇਂ ਹੋ ਕੇ ਚੱਲੀਦਾ, ਇੱਕ ਦੂਜੇ ਦੇ ਕੰਮ ਆਈਦਾ।
ਓ ਬਾਪੂ, ਉਮਰ ਵਧਣ ਦੇ ਨਾਲ ਨਾਲ ਤੇਰਾ ਦਿਮਾਗ ਘਟ ਗਿਆ। ਹੁਣ ਤੂੰ ਸਿਆਣੀਆਂ ਗੱਲਾਂ ਕਰਨ ਦੀ ਬਜਾਏ ਬੇਤੁਕੀਆਂ ਜ਼ਿਆਦੇ ਮਾਰਨ ਲੱਗ ਗਿਆ। ਤੇਰੀ ਸਾਰੀ ਉਮਰ ਲੰਘ ਗਈ, ਤੈਨੂੰ ਪੈਸੇ ਦੀ ਤਾਕਤ ਦਾ ਪਤਾ ਹੀ ਨਹੀਂ ਲੱਗਿਆ ਕਿ ਪੈਸਾ ਕੀ ਸ਼ੈ ਹੈ, ਪੈਸੇ ਦੇ ਵਿੱਚ ਕੀ ਪਾਵਰ ਹੈ। ਓ ਗੋਰੇ, ਗੱਲ ਸੁਣ, ਮੰਡੀ 'ਚ ਪੱਖਾ ਲੱਗ ਗਿਆ ਸੀ ਤੇ ਆਪਣਾ ਝਾਰ ਚੱਕ ਲਿਆ, ਟਰੈਕਟਰ ਟਰਾਲੀ ਲੈ ਜਾ।
ਠੀਕ ਆ ਸਰਦਾਰ ਜੀ, ਮੈਂ ਜਾਨਾ।
ਦੇਖ ਲਾ ਬਿੰਦਰਾ, ਬਾਬੇ ਗੁਰਦਿੱਤ ਕਿਆਂ ਕੋਲੇ ਮੁੱਢ ਤੋਂ ਚੰਗੀ ਜ਼ਮੀਨ ਜਾਇਦਾਦ ਹੈ। ਮਜਾਲ ਹੈ ਕਦੇ ਬਾਬੇ ਗੁਰਦਿੱਤ ਸਿੰਘ ਨੇ ਹੰਕਾਰ ਕੀਤਾ ਹੋਵੇ।
ਹਾਂ ਵੀ ਕੁਲਦੀਪ ਸਿੰਘ, ਵੱਡੇ ਛੋਟੇ ਨੂੰ ਪਿਆਰ ਨਾਲ ਮਿਲਦਾ ਈ ਬਾਬਾ ਗੁਰਦਿੱਤ ਸਿੰਘ ਤਾਂ।
ਇੱਕ ਦਿਨ ਕੋਈ ਉਹਨਾਂ ਦੇ ਘਰੇ ਡਰੰਮੀ ਮੰਗਣ ਜਾ ਵੜਿਆ ਤੇ ਬਾਬੇ ਗੁਰਦਿੱਤ ਸਿੰਘ ਦੇ ਪੋਤਰੇ ਜੈਲੀ ਨੇ ਹਜ਼ਾਰ ਲਾ ਕੇ ਮੋੜਿਆ।
ਸਿਆਣਾ ਬੰਦਾ ਤਾਂ ਉਹਨਾਂ ਦੇ ਘਰੇ ਚੀਜ਼ ਮੰਗਣ ਨਹੀਂ ਜਾਂਦਾ।
ਪਰ ਜਦੋਂ ਦੀ ਬਾਬੇ ਗੁਰਦਿੱਤ ਸਿੰਘ ਦੇ ਪੋਤਰੇ ਜੈਲੀ ਦੇ ਹੱਥ ਕਬੀਲਦਾਰੀ ਆਈ ਹੈ, ਪਤੰਦਰ ਦੀ ਪੂਰੀ ਅੱਤ ਚੱਕੀ ਹੋਈ ਹੈ। ਪਿੰਡਾਂ 'ਚ ਬਥੇਰੇ ਅਮੀਰ ਤੋਂ ਅਮੀਰ ਬੰਦੇ ਪਏ ਐ, ਪਰ ਆ ਜੈਲੀ ਵਰਗੀ ਅੱਤ ਤਾਂ ਕਿਸੇ ਦੇ ਨਹੀਂ ਚੱਕੀ। ਪਤੰਦਰ ਬੰਦੇ ਨੂੰ ਬੰਦਾ ਹੀ ਨਹੀਂ ਸਮਝਦਾ।
ਗੁਰਦਿੱਤ ਦਾ ਪੋਤਰਾ ਜਦੋਂ ਬੋਲਦਾ, ਪੁੱਠਾ ਹੀ ਬੋਲਦਾ।
ਹਾਂ ਵੀ ਹਾਂ, ਪੱਤਾ ਸੈੱਟ, ਗੱਲਾਂ ਫੇਰ ਮਾਰੀ।
ਲੈ ਵੀ ਬਿੰਦਰ ਸਿੰਘ, ਆਹ ਬੰਨਤਾ ਤੇਰਾ ਫਾਈਨਲ।
ਉਹ ਜੈਲੀ ਪੁੱਤ, ਉਹ ਜੈਲੀ ਪੁੱਤ, ਜੈਲੀ ਪੁੱਤ।
ਉਹ ਬਾਪੂ, ਤੂੰ ਇੰਨਾ ਘਬਰਾਇਆ ਕਿਉਂ ਆ? ਕੀ ਗੱਲ ਹੋ ਗਈ?
ਪੁੱਤ, ਆਪਣੇ ਸਾਹਿਬ ਨੂੰ ਚੱਕਰ ਆ ਗਿਆ ਤੇ ਉਹ ਜ਼ਮੀਨ ਤੇ ਡਿੱਗ ਪਿਆ।
ਹੈਂ? ਸਾਹਿਬ, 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 ਕੀ ਗੱਲ ਹੋ ਗਈ? ਬਾਪੂ, ਪਾਲੀ ਨੂੰ ਕਹਿ ਛੇਤੀ ਛੇਤੀ ਗੱਡੀ ਕੱਢੂਗਾ।
ਉਹ ਪੁੱਤ, ਨਾ ਪਾਲੀ ਘਰੇ ਆ, ਨਾ ਕੋਈ ਸੀਰੀ ਘਰੇ ਆ, ਨਾ ਪੁੱਤ ਕੋਈ ਗੱਡੀ ਘਰੇ ਆ। ਇੱਕ ਗੱਡੀ ਤਾਂ ਪਾਲੀ ਲੈ ਕੇ ਗਿਆ, ਇੱਕ ਗੱਡੀ ਆਪਣਾ ਸੀਰੀ ਸਰਵਿਸ ਕਰਾਉਣ ਨੂੰ ਲੈ ਕੇ ਗਿਆ।
ਓ ਸ਼ਿਟ ਯਾਰ। ਬਾਈ ਬਾਈ, ਮੈਨੂੰ ਤੇਰੀ ਗੱਡੀ ਚਾਹੀਦੀ ਆ, ਬਹੁਤ ਜ਼ਰੂਰੀ ਕੰਮ ਆ ਯਾਰ।
ਹਾਂਜੀ। ਮੈਂ ਤਾਂ ਬਈ ਕਿਤੇ ਆਪ ਚੱਲਿਆ ਯਾਰ, ਜਾਣਾ ਹੀ ਆ ਬਸ।
ਮਣੀ ਬਾਈ, ਮਣੀ ਬਾਈ, ਮੇਰੇ ਨਾ ਬੇਟੇ ਨੂੰ ਚੱਕਰ ਆ ਗਿਆ ਯਾਰ, ਉਹ ਬੇਹੋਸ਼ ਹੋ ਗਿਆ, ਮੈਂ ਤੁਹਾਡੀ ਗੱਡੀ ਲੈ ਕੇ ਜਾਣੀ ਆ ਬਾਈ।
ਜੇਲੀ ਬਾਈ, ਗੱਡੀ ਤਾਂ ਘਰੇ ਨਹੀਂ ਯਾਰ।
ਓ ਸ਼ਿਟ ਯਾਰ।
ਮਣੀ ਬਈ, ਗੱਡੀ ਤਾਂ ਆਪਣੀ ਘਰੇ ਖੜੀ ਆ।
ਉਹ ਮੈਨੂੰ ਪਤਾ, ਉਹਨੂੰ ਆਪਾਂ ਗੱਡੀ ਦੇਣੀ ਨਹੀਂ ਸੀ।
ਪਰ ਬਾਈ, ਜੈਲੀ ਦੇ ਬੱਚੇ ਦਾ ਸਵਾਲ ਸੀ।
ਉਹ ਜਿੱਦੇ ਆਪਾਂ ਇਹ ਤੋਂ ਗੱਡੀ ਮੰਗੀ ਸੀ, ਉਹਦੇ ਮੇਰੇ ਵੀ ਬੱਚੇ ਦਾ ਸਵਾਲ ਸੀ, ਆਪਣੇ ਗੱਡੀ ਦੇਣ ਤੋਂ ਜਵਾਬ ਦੇਤਾ ਸੀ।
ਹੂੰ।
ਜੈਲੀ ਪੁੱਤ, ਛੇਤੀ ਛੇਤੀ ਆ ਜਾ, ਗੱਡੀ 'ਚ ਬੈਠ। ਛੇਤੀ ਕਰ, ਛੇਤੀ ਕਰ ਪੁੱਤ।
ਪਾਪਾ।
ਬੇਟਾ ਜੀ, ਤੁਸੀਂ ਆਰਾਮ ਕਰੋ। ਜੇਕਰ ਤੁਸੀਂ ਥੋੜਾ ਜਿਹਾ ਵੀ ਲੇਟ ਹੋ ਜਾਂਦੇ ਤਾਂ ਕੁਝ ਵੀ ਹੋ ਸਕਦਾ ਸੀ, ਪਰੰਤੂ ਹੁਣ ਘਬਰਾਉਣ ਦੀ ਕੋਈ ਲੋੜ ਨਹੀਂ। ਮੈਂ ਟ੍ਰੀਟਮੈਂਟ ਕਰ ਦਿੱਤਾ, ਕੁਝ ਕੁ ਦਵਾਈਆਂ ਮੈਂ ਲਿਖ ਦਿੱਤੀਆਂ, ਬਾਹਰੋਂ ਤੁਸੀਂ ਮੈਡੀਕਲ ਤੋਂ ਲੈ ਲਿਓ। ਪਰ ਹਾਂ, ਇੱਕ ਹਫ਼ਤੇ ਬਾਅਦ ਚੈੱਕਅਪ ਜ਼ਰੂਰ ਕਰਵਾ ਜਿਓ। ਹੁਣ ਤੁਸੀਂ ਬੱਚੇ ਨਾਲ ਗੱਲਬਾਤ ਕਰ ਸਕਦੇ ਹੋ।
ਸੇਵਕ ਪੁੱਤ, ਮੈਂ ਕਿਹੜੇ ਸ਼ਬਦਾਂ ਨਾਲ ਤੇਰਾ ਧੰਨਵਾਦ ਕਰਾਂ? ਤੂੰ ਬਿਨਾਂ ਕਹੇ ਤੋਂ ਗੱਡੀ ਲੈ ਕੇ ਆ ਗਿਆ। ਡਾਕਟਰ ਦੇ ਕਹਿਣ ਅਨੁਸਾਰ ਜੇ ਅਸੀਂ ਥੋੜਾ ਮੋਟਾ ਲੇਟ ਹੋ ਜਾਂਦੇ ਤਾਂ ਕੁਝ ਵੀ ਹੋ ਸਕਦਾ ਸੀ।
ਸੇਵਕ ਵੀਰ, ਮੈਂ ਤਾਂ ਤੇਥੋਂ ਮਾਫੀ ਮੰਗਣ ਦੇ ਕਾਬਲ ਵੀ ਨਹੀਂ ਹਾਂ, ਮੰਗਾਂ ਵੀ ਤਾਂ ਕਿਹੜੇ ਮੂੰਹ ਨਾਲ ਮੰਗਾਂ। ਇਸ ਚੰਦਰੇ ਪੈਸੇ ਨੇ ਮੇਰੀ ਮੱਤ ਮਾਰ ਦਿੱਤੀ ਸੀ। ਇਸ ਪੈਸੇ ਨੇ ਮੈਨੂੰ ਹੰਕਾਰੀ ਬਣਾ ਦਿੱਤਾ ਸੀ। ਮੈਂ ਸੱਚਮੁੱਚ ਹੀ ਭੁੱਲ ਗਿਆ ਸੀ ਕਿ ਬੰਦਾ ਹੀ ਬੰਦੇ ਦੀ ਦਾਰੂ ਹੈ। ਜਿੱਥੇ ਬੰਦਾ ਬੰਦੇ ਦੇ ਕੰਮ ਆਉਂਦਾ, ਉੱਥੇ ਪੈਸਾ ਬੰਦੇ ਦੇ ਕੰਮ ਨਹੀਂ ਆਉਂਦਾ। ਮੈਨੂੰ ਮੇਰੇ ਹੰਕਾਰ ਦੀ ਸਜ਼ਾ ਪਰਮਾਤਮਾ ਨੇ ਦੇ ਦਿੱਤੀ ਹੈ। ਮੈਂ ਬਈ ਤੇਥੋਂ ਦੋਵੇਂ ਹੱਥ ਜੋੜ ਕੇ ਸੇਵਕ ਵੀਰ ਮਾਫੀ ਮੰਗਦਾ।
ਜੈਲੀ ਸਿਆਂ, ਜਿਹੜਾ ਇੱਕ ਦੂਜੇ ਦੇ ਕੰਮ ਆਉਂਦਾ ਉਹੀ ਅਸਲੀ ਇਨਸਾਨ ਹੁੰਦਾ। ਇਸ ਕਰਕੇ ਪਰਮਾਤਮਾ ਨੇ ਆਪਾਂ ਨੂੰ ਸਾਰਿਆਂ ਨਾਲੋਂ ਉੱਪਰ ਦਿਮਾਗ ਦਿੱਤਾ ਕਿ ਆਪਾਂ ਆਪਦਾ ਚੰਗਾ ਮਾੜਾ ਸੋਚ ਸਕੀਏ। ਪਰਮਾਤਮਾ ਨੇ ਤੈਨੂੰ ਕੋਈ ਸਜ਼ਾ ਨਹੀਂ ਦਿੱਤੀ, ਇਹ ਤਾਂ ਪਰਮਾਤਮਾ ਨੇ ਤੈਨੂੰ ਚੰਗਾ ਇਨਸਾਨ ਬਣਾਉਣ ਦੀ ਖਾਤਰ ਇੱਕ ਛੋਟੀ ਜਿਹੀ ਘਟਨਾ ਨੂੰ ਅੰਜਾਮ ਦਿੱਤਾ।
ਹਾਂ, ਇਸ ਘਟਨਾ ਨੇ ਮੈਨੂੰ ਇਨਸਾਨ ਬਣਨ ਦਾ ਮੌਕਾ ਦਿੱਤਾ ਅਤੇ ਮੈਂ ਸਾਰਿਆਂ ਦੇ ਨਾਲ ਵਾਅਦਾ ਕਰਦਾ ਕਿ ਮੈਂ ਇੱਕ ਚੰਗਾ ਇਨਸਾਨ ਬਣ ਕੇ ਦਿਖਾਵਾਂਗਾ।